ਇਨਸਪੈਕਟਰ ਦੀਪਕ ਕੁਮਾਰ ਸਰਕਲ ਗੁਰਦਾਸਪੁਰ ਇੱਕ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਮਹੀਪ ਕੁਟਤਾ ਜੀ ਐਸਐਸਪੀ ਸਾਹਿਬ ਗੁਰਦਾਸਪੁਰ ਦੀਆਂ ਦੇ ਦਿਸ਼ਾ ਨਿਰਦੇਸ਼ ਡੀਐਸਪੀ ਗੁਰਦਾਸਪੁਰ ਕੁਲਵੰਤ ਸਿੰਘ ਮਾਨ ਜੀ ਸਾਡੇ ਐਕਸਾਈਜ਼ ਆਫੀਸਰ ਹਿਮਨ ਸ਼ਰਮਾ ਜੀ ਦੇ ਨਿਰਦੇਸ਼ਾ ਤੇ ਸੁਪਰਵਾਈਜ਼ਨ ਦੇ ਵਿੱਚ ਅਸੀਂ ਬਿਆਰ ਦਰਿਆ ਤੇ ਮੋਜਪੁਰ ਪਿੰਡ ਐ ਉੱਥੇ ਰੀਡ ਕੀਤਾ ਇਦੇ ਵਿੱਚ ਐਸਐਚਯੂ ਪੈਨੀਮੀਆਂ ਖਾਲ ਸਰਦਾਰ ਸਰਬਜੀਤ ਸਿੰਘ ਜੀ ਤੇ ਮੈਟ੍ਰਿਕ ਸਬ ਡਿਵੀਜ਼ਨ ਦੀ ਪੁਲਿਸ ਤੇ ਐਕਸਾਈਜ਼ ਪੁਲਿਸ ਇਹ ਜੁਆਇੰਟ ਮੀਟ ਕੀਤਾ ਗਿਆ ਸੀ ਅਸੀਂ ਦਰਿਆ ਤੇ ਜਾ ਕੇ ਉੱਥੇ ਜ਼ਮੀਨਾਂ ਦੇ ਵਿੱਚ ਤਰਪਾਲਾ ਪਾ ਕੇ ਲਾਹਣ ਦਬ ਦਿੰਦੇ ਆ ਜਿੱਤੋਂ ਬਾਅਦ ਚ ਇਲਫਿਟ ਲੀਕਰ ਦੀ ਪ੍ਰੋਡਕਸ਼ਨ ਹੁੰਦੀ ਆ ਉਹ ਆਪਾਂ ਕੋਈ ਤਕਰੀਬਨ 5000 ਕਿਲੋ ਲਾਹਣ ਨਸ਼ਟ ਕੀਤਾ ਤੇ ਇਹਦੇ ਨਾਲ ਹੀ ਉੱਥੇ ਕੈਸ਼ ਦੇ ਵਿੱਚ ਜਿਹੜੀ ਇਹਨਾਂ ਨੇ ਪ੍ਰੋਡਿਊਸ ਕੀਤੀ ਹੁੰਦੀ ਆ ਇਲੀਜੀਟ ਲਿਕਰ ਉਹ ਲਾਈ ਹੁੰਦੀ ਆ ਉਹ ਰਿਕਵਰਡ ਕੀਤੀ ਤੇ ਉਹ ਤਕਰੀਬਨ ਕੋਈ 120 ਬੋਤਲਾਂ ਸ਼ਰਾਬ ਦੀਆਂ ਡਿਸਟਰੋਏਡ ਕੀਤੀਆਂ ਤੇ ਉਹਦੇ ਅਗੇਂਸਟ ਦੋ ਐਫਆਈਆਰ ਦਰਜ ਕੀਤੇ ਆ ਜੀ ਪੰਜਾਬ ਦੇ 51 ਪੈਣੀਆ ਖਾਨ ਦੇ ਵਿੱਚ ਤੇ ਮੇਰੀ ਆਪਰਾਹੀ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਨੂੰ ਪਤਾ ਹੈ ਅੱਗੇ ਵੀ ਇਹ ਇਹੋ ਕਾਈਂਡ ਦੀ ਜਿਹੜੀ ਡਿਗਰੀਜ਼ ਹੋਈਆਂ ਸ਼ਰਾਬ ਤੋਂ ਕਾਫੀ ਨੁਕਸਾਨ ਹੁੰਦਾ ਹੈ ਔਰ ਕਾਫੀ ਹਿਊਮਨ ਕੈਜ਼ੂਲਿਟੀਆਂ ਹੋਈਆਂ ਤੇ ਜਿਹਦੇ ਕਰਕੇ ਸਾਡੇ ਪੰਜਾਬ ਸਰਕਾਰ ਨਸ਼ਾ ਵਿਰੁੱਧ ਜਿਹੜਾ ਅਭਿਆਨ ਹੈ ਇਹ ਕੰਟੀਨਿਊਸਲੀ ਜਾਰੀ ਰਹੇਗਾ ਮੇਰੀ ਆਪਰਾਹਿੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਦੇ ਇਹਨੂੰ ਯੂਜ਼ ਨਾ ਕਰੋ ਇਹ ਬਹੁਤ ਹਾਰਮਫੁਲ ਹੈ ਔਰ ਜੇ ਕੋਈ ਇਹਦਾ ਕਰਦਾ ਹੈ ਤੇ ਸਾਮਨੇ ਸਾਈਡ ਡਿਪਾਰਟਮੈਂਟ ਨੂੰ ਜਾਂ ਜ਼ਿਲ੍ਹਾ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਜਾਏ ਮੇਰੇ ਆਗਰਵਾ ਦਾ ਹੈ ਕਿ ਅਸੀਂ ਇਹ ਮਦਦ ਨਾਲ ਮੁਕਤ ਰੱਖਾਂਗੇ ਤੇ ਇਹਦੇ ਤੇ ਕਾਰਵਾਈ ਕਰਾਂਗੇ ਇਹ ਸਾਰਿਆਂ ਦੇ ਗਿੱਤ ਚ ਆ ਸਰਕਾਰ ਦਾ ਸਾਥ ਦੋ ਤੇ ਮੇਰੀ ਇਹ ਬੇਨਤੀ ਆ ਕਿ ਇਹਨੂੰ ਬਿਲਕੁਲ ਵੀ ਵਰਤੋਂ ਨਾ ਕਰੋ ਐਕਸਾਈਟ ਡਿਪਾਰਟਮੈਂਟ ਤੇ ਪਲੀਜ਼ ਡਿਪਾਰਟਮੈਂਟ ਬਿਲਕੁਲ ਸਰਕਾਰ ਦੇ ਨਿਰਦੇਸ਼ਾਂ ਦੇ ਹੇਠ ਕੰਮ ਕਰ ਰਹੀ ਆ ਔਰ ਅਸੀਂ ਕਿਸੇ ਨੂੰ ਵੀ ਇਹ ਕੰਮ ਕਰਨਾ ਲਾਉ ਨਹੀਂ ਕਰਾਂਗੇ ਤੇ ਕਾਈਂਡਲੀ ਇਹ ਮੈਸੇਜ ਸਾਰਿਆਂ ਨੂੰ ਪਹੁੰਚ ਜਾਏ ਤੇ ਮੇਰਾ ਇਹ ਇਹ ਯਾਰ ਹਰ ਹਾਲ ਲਗਾਤਾਰ ਚੱਲਦਾ ਰਹੇਗਾ ਕਿਉਂਕਿ ਉਹ ਉਥੇ ਬਹੁਤ ਜ਼ਿਆਦਾ ਹੁੰਦਾ ਹੈ ਕੰਮ ਤੇ ਸਾਡਾ ਕੰਟੀਨਿਊਸਲੀ ਭੈਣੀਆਂ ਖਾਹ ਪੁਲਿਸ ਵੀ ਕੰਟੀਨਿਊਸਲੀ ਉਥੇ ਰੇਡਸ ਕਰ ਰਹੀ ਹੈ ਸਾਈਟ ਡਿਪਾਰਟਮੈਂਟ ਵੀ ਉਥੇ ਰੇਡਸ ਕਰ ਰਹੀ ਹੈ ਔਰ ਹੈਵੀ ਰਿਕਵਰੀ ਹੁੰਦੀ ਆ ਤੇ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਨੱਥ ਪਾਇਆ ਜਾਏ ਧੰਨਵਾਦ ਜੀ